ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਖੱਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਤੇਰੀ ਤਾਨਾਸ਼ਾਹੀ ਨਹੀਂ ਚੱਲੂਗੀ। ਨਹੀਂ ਚੱਲੂਗੀ, ਨਹੀਂ ਚੱਲੂਗੀ। ਮੋਦੀ ਤੇਰੀ ਤਾਨਾਸ਼ਾਹੀ ਨਹੀਂ ਚੱਲੂਗੀ। ਨਹੀਂ ਚੱਲੂਗੀ, ਨਹੀਂ ਚੱਲੂਗੀ। ਮੋਦੀ ਹਰਾਮਖੋਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੁੰਡਿਆਂ ਦਾ ਰਾਜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮੋਦੀ ਸਰਕਾਰ ਹਾਏ ਹਾਏ!
ਹਾਏ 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 ਹਾਏ!
ਮੋਦੀ ਸਰਕਾਰ ਹਾਏ ਹਾਏ!
ਹਾਏ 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 ਹਾਏ!
ਖੱਟਰ ਸਰਕਾਰ ਹਾਏ ਹਾਏ!
ਹਾਏ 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 ਹਾਏ!
ਕਿਸਾਨਾਂ ਨੂੰ ਮਾਰਨ ਵਾਲੀ ਸਰਕਾਰਾਂ ਹਾਏ ਹਾਏ!
ਹਾਏ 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 ਹਾਏ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸੰਯੁਕਤ ਮੋਰਚਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਲਓ ਜੀ, ਬਣਾਓ। ਠੀਕ ਹੈ, ਉਂਗਲ ਥੋੜ੍ਹੀ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Gurnam Mehsampuri. ਸੋ ਦੋਸਤੋ, ਅਸੀਂ ਬੈਠੇ ਹਾਂ ਰਾਏਪੁਰ ਰਾਈਆਂ ਟੋਲ ਪਲਾਜ਼ਾ, ਜਿਹੜਾ ਕਿ ਨਕੋਦਰ ਜਗਰਾਉਂ ਰੋਡ ਦੇ ਉੱਤੇ ਹੈ, ਔਰ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਇਹ ਪਲਾਜ਼ੇ ਨੂੰ ਬੰਦ ਕੀਤਾ ਹੋਇਆ। ਸਾਡੇ ਦੋਸਤ ਬੈਠੇ ਆ ਇੱਥੇ, ਦਿਨ ਰਾਤ ਇੱਥੇ ਸੇਵਾ ਕਰਦੇ ਆ। ਸੋ ਅੱਜ ਦੀ ਜਿਹੜੀ ਮੀਟਿੰਗ ਹੈ ਇਸ ਮੋਰਚੇ ਉੱਤੇ ਰੱਖੀ ਗਈ ਹੈ, ਉਹ ਖਾਸ ਤੌਰ ਤੇ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਐਜੀਟੇਸ਼ਨ ਕੀਤੀ ਜਾ ਰਹੀ ਪੰਜਾਬ ਵਿੱਚ, ਔਰ ਜੋ ਮੋਦੀ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਰਹੀ, ਔਰ ਜਿਹੜੇ ਸਾਡੇ ਸਾਥੀ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਜਾਂ ਹੋਰ ਕਿਸੇ ਵੀ ਬਾਰਡਰ ਤੇ ਬੈਠੇ ਆ, ਸਰਕਾਰਾਂ ਉਹਨਾਂ ਤੇ ਤਸ਼ੱਦਦ ਕਰ ਰਹੀਆਂ, ਜ਼ੁਲਮ ਕਰ ਰਹੀਆਂ, ਨਾਦਰਸ਼ਾਹੀ ਜ਼ੁਲਮ ਕੀਤੇ ਜਾ ਰਹੇ ਆ, ਔਰ ਸਾਨੂੰ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਸਾਡੀ ਲੜਾਈ ਪਾਕਿਸਤਾਨ ਨਾਲ ਹੋਵੇ ਜਾਂ ਹੋਰ ਕਿਸੇ ਦੇਸ਼ ਨਾਲ ਹੋਵੇ। ਸੋ ਕੱਲ੍ਹ ਦੀ ਜਿਹੜੀ ਖਬਰ ਹੈ, ਸਾਡੇ ਕਾਫੀ ਕਿਸਾਨਾਂ ਤੇ ਗੋਲੀਆਂ ਚਲਾਈਆਂ ਗਈਆਂ ਔਰ ਸਾਡੇ ਇੱਕ ਨੌਜਵਾਨ ਸ਼ੁਭਕਰਨ ਸਿੰਘ ਦੀ ਮੌਤ ਹੋ ਗਈ ਹੈ, ਔਰ ਉਹਦੀ ਜਿਹੜੀ ਬੇਵਕਤੀ ਮੌਤ ਹੋਈ ਹੈ, ਅਸੀਂ ਉਹਦੀ ਸਖਤ ਨਿੰਦਾ ਕਰਦੇ ਹਾਂ ਸਰਕਾਰ ਦੇ ਇਸ ਐਕਸ਼ਨ ਦੀ, ਔਰ ਉਹ ਸਾਡੇ ਸਾਥੀ ਜਿਹੜਾ ਸ਼ਹੀਦ ਹੋਇਆ ਉਹਨੂੰ ਸ਼ਰਧਾ ਦੇ ਫੁੱਲ ਵੀ ਭੇਂਟ ਕਰਦੇ ਹਾਂ। ਔਰ ਕਿਸਾਨ ਮੋਰਚੇ ਵੱਲੋਂ ਇਹ ਗੱਲ ਦਾ ਤਹੱਈਆ ਕੀਤਾ ਗਿਆ ਕਿ ਸਰਕਾਰ ਦੇ ਇਸ ਐਕਸ਼ਨ ਦੀ ਸਰਕਾਰ ਨੂੰ ਬਹੁਤ ਬੁਰੀ ਤਰ੍ਹਾਂ ਲਤਾੜਿਆ ਜਾਊਗਾ, ਤਾਂ ਜੋ ਜਿਹੜਾ ਸਰਕਾਰ ਸਾਡੇ ਨਿਹੱਥੇ ਸਾਥੀਆਂ ਉੱਤੇ ਗੋਲੀਆਂ ਚਲਾਉਂਦੀ ਹੈ, ਬੰਬ ਸੁੱਟਦੀ ਹੈ, ਉਹਨੂੰ ਰੋਕਿਆ ਜਾ ਸਕੇ। ਔਰ ਸਰਕਾਰ ਜਿਹੜਾ ਕਿਸਾਨੀ ਮੋਰਚਾ, ਉਹਦੀ ਇੱਕ ਵੀ ਮੰਗ ਨਹੀਂ ਮੰਨੀ ਗਈ। ਬਾਰ-ਬਾਰ ਮੀਟਿੰਗਾਂ ਕੀਤੀਆਂ ਜਾਂਦੀਆਂ, ਸਰਕਾਰ ਵੱਲੋਂ ਕੋਈ ਵੀ ਮੰਗ ਨਹੀਂ ਮੰਨੀ ਜਾਂਦੀ। ਸੋ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਓਨਾ ਚਿਰ ਐਜੀਟੇਸ਼ਨ ਇਸੇ ਤਰ੍ਹਾਂ ਚੱਲੇਗੀ। ਸੋ ਮੈਂ ਬੇਨਤੀ ਕਰਾਂਗਾ ਕਾਮਰੇਡ ਮੇਜਰ ਸਿੰਘ ਜੀ ਅੱਗੇ ਕਿ ਉਹ ਜੋ ਵੀ ਪੰਜਾਬ ਦੇ ਵਿੱਚ ਮਾਹੌਲ ਹੈ, ਹਿੰਦੁਸਤਾਨ ਵਿੱਚ ਮਾਹੌਲ ਹੈ, ਉਹਦੇ ਬਾਰੇ ਸਾਰੀਆਂ ਸੰਗਤਾਂ ਨੂੰ ਵਿਚਾਰ ਸਾਂਝੇ ਕਰਨ। ਜੀ ਸਰ।
ਗੁਰਨਾਮ ਜੀ, ਤੁਹਾਡਾ ਅੱਜ ਟੋਲ ਪਲਾਜ਼ਾ ਸੰਗਵਾਲ ਰੋਡ ਤੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਤੁਸੀਂ ਕਵਰੇਜ ਕਰਕੇ ਲੋਕਾਂ ਨੂੰ ਦੱਸਣਾ ਆ ਵੀ ਕਿੱਥੇ ਕਿੱਥੇ ਕੀ ਹੋ ਰਿਹਾ। ਸਭ ਤੋਂ ਪਹਿਲਾਂ ਜਿੰਨੇ ਸਾਥੀ ਆਏ ਆ, ਤੁਸੀਂ ਆਏ ਆ, ਮੈਂ ਸਾਂਝ ਪਾਉਂਦਾ ਫਤਿਹ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਲਾਤ ਇੰਨੇ ਮਾੜੇ ਹੋ ਗਏ ਸ਼ੰਭੂ ਬਾਰਡਰ ਤੇ, ਟਿੱਕਰੀ ਬਾਰਡਰ ਤੇ, ਤੇ ਜਿਹੜਾ ਸੰਘਰਸ਼ ਚੱਲ ਰਿਹਾ ਉੱਥੇ ਆਪਣਾ ਕਿਸਾਨਾਂ ਨੇ ਸੰਘਰਸ਼ ਸ਼ੁਰੂ ਕੀਤਾ ਹੋਇਆ। ਹਾਲਾਤ ਸਰਕਾਰ ਨੇ, ਖੱਟਰ ਸਰਕਾਰ ਨੇ, ਮੋਦੀ ਸਰਕਾਰ ਨੇ ਇੰਨੇ ਮਾੜੇ ਕਰਤੇ ਕਿਸਾਨਾਂ ਦੇ, ਪਿਛਲੇ ਹਾਲਾਤ ਰਹੇ ਨਹੀਂ। ਸਾਰੇ ਕਿਸਾਨਾਂ ਨੂੰ ਪਤਾ ਤੇ ਕੀ ਹੋ ਰਿਹਾ। ਕੱਲ੍ਹ ਉੱਥੇ ਜੋ ਕੁ ਹਾਲਾਤ ਬਣੇ ਆ, ਮਾੜੇ ਹਾਲਾਤ ਬਣੇ ਆ, ਇੰਨੇ ਅੱਥਰੂ ਗੈਸ ਦੇ ਗੋਲੇ, ਸਿੱਧੀਆਂ ਗੋਲੀਆਂ ਚਲਾਈਆਂ ਗਈਆਂ ਪਿਸਤੌਲਾਂ ਵਾਲੀਆਂ। ਮੁੰਡਾ ਸ਼ੁਭਕਰਨ ਬਠਿੰਡੇ ਤੋਂ ਇੱਕ ਸ਼ਹੀਦ ਹੋ ਗਿਆ, ਇਕਲੌਤਾ ਬੱਚਾ, ਦੋ ਉਹਦੀਆਂ ਭੈਣਾਂ, ਮਾਂ ਪਿਓ ਸਿਰ ਤੇ ਰਹਿਣੀਗਾ। ਕਿੰਨੀ ਦੁਰਘਟਨਾ ਹੋਈ, ਮਾੜੀ ਹੋਈ ਆ। ਇਹ ਜਿਹੜਾ ਆਪਣਾ ਜਮਹੂਰੀ ਹੱਕ ਆ, ਉਹ ਸਰਕਾਰ ਨੇ ਖੋਹਣ ਦੀ ਪੂਰੀ ਕੋਸ਼ਿਸ਼ ਕੀਤੀ ਆ। ਇਹ ਬੜੀ ਮਾੜੀ ਦੁਰਘਟਨਾ ਕੀਤੀ ਆ। ਇਹਦੇ ਖਿਲਾਫ ਸਾਡਾ ਜਿਹੜਾ SKM ਆ, ਉਹਨੇ ਫੈਸਲਾ ਲਿਆ 3 ਦਿਨ ਦਾ, ਜਿੰਨੇ ਪੰਜਾਬ ਦੇ ਟੋਲ ਪਲਾਜ਼ੇ ਆ, ਸਾਰੇ ਬੰਦ ਕੀਤੇ ਹੋਏ ਆ। ਕੋਈ ਟੋਲ ਨਹੀਂ, ਫ੍ਰੀ ਟੋਲ ਚੱਲਣ ਡਿਆ ਸਾਰੇ ਪੰਜਾਬ ਦੇ। ਅੱਜ ਤੀਜਾ ਦਿਨ ਆ, ਸ਼ਾਮ ਤੱਕ 5 ਵਜੇ ਤੱਕ ਇੱਥੇ ਬੈਠੇ ਆ। ਸਾਡੇ ਸਾਥੀ ਹੋਰ ਵੀ ਸਾਰੇ ਬੈਠੇ ਆ, ਜਥੇਬੰਦੀਆਂ ਵਾਲੇ ਇਕੱਠੇ ਹੋ ਕੇ ਅਸੀਂ SKM ਵੱਲੋਂ ਬੈਠੇ ਆ। ਅਸੀਂ ਪੁਰਅਮਨ ਬੈਠੇ ਆ। ਇਹ ਲੜਾਈ ਪੁਰਅਮਨ ਆ, ਥੋੜ੍ਹੀ ਜਿਹੜੀ ਇੱਥੇ ਲੜਾਈ ਚੱਲ ਰਹੀ ਆ ਸ਼ੰਭੂ ਬਾਰਡਰ ਤੇ, ਕੁਝ ਬੰਦੇ ਵੀ, ਬੰਦੇ ਗਲਤੀ ਜਿਹੜੇ ਆਮ ਮਾਰ ਹੋ ਗਿਆ। ਸਰਕਾਰ ਦੀ ਨਿਖੇਧੀ ਬਹੁਤ ਵੱਡੀ ਆ, ਉੱਥੇ ਕੰਟਰੋਲ ਨਹੀਂ ਬੰਦੇ ਕਰ ਸਕੇ, ਥੋੜ੍ਹਾ ਜਿਹਾ ਨੁਕਸ ਪੈ ਗਿਆ ਬੰਦਿਆਂ 'ਚ। ਇਹ ਲੜਾਈ ਸਾਂਝੀ ਆ, ਇੱਥੇ ਵੀ ਆਪਣੀ ਥੋੜ੍ਹੀ ਜਿਹੀ ਮਿਸਟੇਕ ਹੋ ਗਈ ਆ ਸਾਥੀਆਂ ਕੋਲੋਂ। ਮੈਂ ਕਹਿੰਦਾ ਹਜੇ ਵੀ ਜਿਹੜੇ ਸਾਥੀ ਮੂਹਰੇ ਗਏ ਆ, ਉਹ ਬਾਕੀ ਸਾਥੀ ਨੂੰ ਅਪੀਲ ਕਰਨ, ਆਓ ਇੱਥੇ ਇਕੱਠੇ ਹੋ ਕੇ ਲੜੀਏ। ਇਹ ਲੜਾਈ ਸਾਰੇ ਭਾਰਤ ਦੀ ਆ, ਇਕੱਲੇ ਪੰਜਾਬ ਦੀ ਨਹੀਂ, ਸਾਰੇ ਭਾਰਤ ਨੂੰ MSP ਚਾਹੀਦੀ ਆ। ਇਹ 471 ਜਥੇਬੰਦੀਆਂ ਭਾਰਤ ਦੀਆਂ, ਇਹ ਸਾਂਝੇ ਤੌਰ ਤੇ SKM ਬਣਿਆ। ਇਹ ਲੜਾਈ ਸਾਂਝੇ ਤੌਰ ਲੜਨੀ ਚਾਹੀਦੀ ਆ, ਇਹ ਲੜਾਈ ਇਕੱਲਿਆਂ ਦੀ ਨਹੀਂ ਗੀ। ਮੈਂ ਪੁਰਅਮਨ ਅਪੀਲ ਕਰਦਾ, ਬੇਨਤੀ ਕਰਦਾ, ਇਹ ਸਾਥੀ ਮੂਹਰੇ ਗਏ ਆ, ਉਹਨਾਂ ਨੂੰ ਕਹਿੰਦਾ, ਬੇਨਤੀ ਕਰਦਾ, ਜਿਹੜੇ ਪਿੱਛੇ ਸਾਥੀ ਬੈਠੇ ਆ, ਉਹਨਾਂ ਨੂੰ ਆਪ ਅਪੀਲ ਕਰਨ, ਆਓ ਇੱਥੇ ਇਕੱਠੇ ਹੋ ਕੇ ਲੜੀਏ। ਇਹ ਇਕੱਠੇ ਲੜਨਾ ਪੈਣਾ, ਉੱਦਾਂ ਆਪਾਂ ਨੂੰ ਨਿਆਂ ਨਹੀਂ ਮਿਲਣਾ।
ਸੋ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਪੈਣਾ, ਅਦਰਵਾਈਜ਼ ਆਪਾਂ ਨੂੰ ਨਿਆਂ ਨਹੀਂ ਮਿਲਣਾ। ਸੋ ਕਾਮਰੇਡ ਜੀ ਇਹ ਬੇਨਤੀ ਕਰ ਰਿਹਾ ਸੀ। ਸੋ ਕਾਮਰੇਡ ਜੀ, ਆਪਾਂ ਮੰਗ ਕਰਦੇ ਹਾਂ ਵੀ ਜਿਹੜਾ ਸਾਡਾ ਸਾਥੀ ਕੱਲ੍ਹ ਸ਼ਹੀਦ ਹੋਇਆ, ਉਹਦੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਉਹ 'ਤੇ FIR ਦਰਜ ਕੀਤੀ ਜਾਵੇ ਤਾਂ ਜੋ ਸਾਡੇ ਸਾਥੀ ਨੂੰ ਨਿਆਂ ਮਿਲ ਸਕੇ ਜੀ।
ਸੰਯੁਕਤ ਮੋਰਚਾ SKM ਮੰਗ ਕਰਦਾ ਵੀ 302 ਦਾ ਪਰਚਾ ਦਰਜ ਹੋਵੇ। ਜਿਹੜੀ ਪੰਜਾਬ ਸਰਕਾਰ ਆ, ਉਸ ਪਰਿਵਾਰ ਨੂੰ ਮੁਆਵਜ਼ਾ ਪੂਰਾ ਢੁਕਵਾਂ ਦੇਵੇ, ਪਰਿਵਾਰ ਨੌਕਰੀ ਦੇਵੇ। ਦੋ ਭੈਣਾਂ ਦੋਨੇ ਵਿਆਹੁਣ ਵਾਲੀਆਂ, ਇਕੱਲਾ ਮਾਪਿਆਂ ਦਾ ਪੁੱਤ ਆ, ਮਾਂ ਪਿਓ ਸਿਰ ਤੇ ਨਹੀਂ ਗੇ। ਕਿੰਨੀ ਮਾੜੀ ਘਟਨਾ ਵਾਲੀ ਗੱਲ ਆ ਵੀ ਪੈਲੀ ਸਿਰਫ 1.5 ਕਿੱਲਾ ਜ਼ਮੀਨ ਦਾ, ਤੇ ਜ਼ਮੀਨ ਵੀ ਥੋੜ੍ਹੀ ਆ। ਇੱਕ ਛੋਟਾ ਕਿਸਾਨ ਸੀਗਾ, ਉਹਨੂੰ ਪੂਰਾ ਮੁਆਵਜ਼ਾ ਮਿਲਣਾ ਚਾਹੀਦਾ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ। ਤੇ ਜਿਹੜੇ ਬੱਚੇ ਆ, ਧੀਆਂ ਉਹਦੀਆਂ, ਮੁੰਡੇ ਦੀਆਂ ਭੈਣਾਂ, ਉਹਨਾਂ ਨੂੰ ਨੌਕਰੀ ਮਿਲਣੀ ਚਾਹੀਦੀ ਆ।
ਸੋ ਜਥੇਬੰਦੀ ਵੱਲੋਂ ਮੰਗ ਹੈ ਜੀ, ਜਿਹੜਾ ਸਾਡਾ ਸਾਥੀ ਸ਼ੁਭਕਰਨ ਸਿੰਘ ਕੱਲ੍ਹ ਸ਼ਹੀਦ ਹੋਇਆ, ਉਹਦੇ ਜਿਹੜੇ ਕਾਤਲ ਆ, ਉਹਨਾਂ ਉੱਤੇ 302 ਦਾ ਪਰਚਾ ਦਰਜ ਕੀਤਾ ਜਾਵੇ ਔਰ ਸਰਕਾਰਾਂ ਵੱਲੋਂ ਉਹਨੂੰ ਮੁਆਵਜ਼ਾ ਉਹਦੇ ਪਰਿਵਾਰ ਨੂੰ ਦਿੱਤਾ ਜਾਵੇ ਤਾਂ ਜੋ ਉਹਦੇ ਪਰਿਵਾਰ ਦਾ ਰੋਟੀ ਫੁਲਕਾ ਚੱਲਦਾ ਰਹੇ। ਸੋ ਇਹਨਾਂ ਬੇਨਤੀਆਂ ਦੇ ਨਾਲ ਮੈਂ ਬਹੁਤ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।